ਇਹ ਦੋਸਤੋ ਬੱਲੂ ਦੋ ਦੀ ਝੋਟੀ ਆ ਗਈ। ਬਾਕੀ ਧੁੱਪ ਪੈਂਦੀ ਹੈ ਇੱਧਰਲੇ ਪਾਸਿਓਂ, ਛਾਂ 'ਚ ਬੰਨ ਕੇ ਦਿਖਾਵਾਂਗੇ ਤੁਹਾਨੂੰ, ਅਡਰ ਦੀ ਬਣਤਰ ਦਿਖਾਵਾਂਗੇ ਤੇ ਥਣ ਹਵਾਨਾ ਦਿਖਾਵਾਂਗੇ ਝੋਟੀ ਦਾ। ਥੋੜੀ ਬੱਚੇ ਕਰਕੇ ਕਰਦੀ ਆ ਅੱਜ ਵੀ ਦੋਸਤੋ, ਤਾਜੀ ਸੂਈ ਹੋਈ ਆ ਝੋਟੀ। ਇਹ ਬੱਲੂ ਦੋ ਦੀ ਝੋਟੀ ਆ ਗਈ। ਮੂੰਹ ਮੱਥਾ ਦੇਖ ਸਕਦੇ ਹੋ, ਸਿੰਗ ਦੇਖ ਸਕਦੇ ਹੋ, ਬਿਲਕੁਲ ਕੁੰਡੇ। ਇੱਧਰ ਤੋਂ ਜਦੋਂ ਜਾਊਗੀ ਨਾ ਪਰਾਂ ਨੂੰ ਹਵਾਨਾ ਦੇਖ ਲਓ ਦੋਸਤੋ। ਥਣ ਨੇ ਜਿਹੜੇ ਬਾਕਮਾਲ ਲੱਗੇ ਨੇ, ਚਾਰੋਂ ਥਣ ਪੂਰੇ ਨਿਖੜਵੇਂ ਗੈਪ ਤੇ ਮੁੱਠੀ ਦੀ ਚਵਾਈ ਵਾਲੇ ਲੱਗੇ ਨੇ ਦੋਸਤੋ। ਥਣ ਹਵਾਨਾ ਬਹੁਤ ਸੋਹਣਾ ਰਿਹਾ ਝੋਟੀ ਦਾ, ਮੈਂ ਅੰਦਰ ਜਾ ਕੇ ਦਿਖਾਉਣਾ ਬਾਕੀ ਵੀਡੀਓ। ਤਾਜੀ ਸੂਈ ਹੋਈ ਹੈ ਦੋਸਤੋ, ਬੱਚੇ ਵਾਸਤੇ ਉਤਸੁਕਤਾ ਥੋੜੀ ਜੀ। ਇੱਧਰ ਤੋਂ ਥਣਾਂ ਦੀ ਤੁਸੀਂ ਦੂਰੀ ਦੇਖ ਸਕਦੇ ਹੋ, ਤਕਰੀਬਨ ਤਕਰੀਬਨ ਇੱਕ ਗਿੱਠ ਤੋਂ ਜ਼ਿਆਦਾ ਦੂਰੀ ਹੈ ਦੋਸਤੋ। ਤੇ ਬਾਕੀ ਹਵਾਨੇ ਤੇ ਨਾੜਾਂ ਦੇਖ ਸਕਦੇ ਹੋ, ਨੇੜ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਮੈਂ। ਚਾਰੋਂ ਥਣ ਪੂਰੇ ਨਿਖੜਵੇਂ ਲੱਗੇ ਨੇ। ਇੱਧਰ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ, ਪੂਰੇ ਟੌਪ ਦਾ ਹਵਾਨਾ ਲੱਗਿਆ। ਥੋੜਾ ਬੱਚੇ ਕਰਕੇ ਕਰਦੀ ਆ ਜ਼ਿਆਦਾ। ਇੱਥੇ ਤੋਂ ਹਵਾਨਾ ਦੇਖ ਸਕਦੇ ਹੋ ਦੋਸਤੋ ਤੁਸੀਂ। ਇਹ ਬੱਲੂ ਦੋ ਦੀ ਝੋਟੀ ਆ ਗਈ ਦੋਸਤੋ। ਬੱਲੂ ਦੋ ਦੇ ਵੀ ਦੋਸਤੋ ਪੂਰੇ ਟੌਪ ਦੇ ਰਿਜ਼ਲਟ ਨੇ। ਤੇ ਬਾਕੀ ਬਾਈ ਤੋਂ ਪੁੱਛਾਂਗੇ ਇਸ ਟਾਈਮ ਕਿੰਨੇ ਕੁ ਦਿਨ ਦੀ ਸੂਈ ਹੈ, ਕਿੰਨੇ ਕੁ ਦੁੱਧ ਤੇ ਚੱਲ ਰਹੀ ਹੈ। ਕੱਦ ਕਾਠ ਦੇਖ ਸਕਦੇ ਹੋ, ਪੁੱਠੇ ਦੀ ਚੌੜਾਈ ਦੇਖ ਸਕਦੇ ਹੋ, ਸਿੰਗਾਂ ਦੀ ਬਣਤਰ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗ ਨੇ। ਇੱਕ ਵਾਰੀ ਤੁਰਦੀ ਦਾ ਹਵਾਨਾ ਦੇਖ ਲਓ ਦੋਸਤੋ, ਚਾਰੋਂ ਥਣ ਪੂਰੇ ਨਿਖੜਵੇਂ ਗੈਪ ਤੇ ਲੱਗੇ ਨੇ। ਹਵਾਨੇ ਦੀ ਬਣਤਰ ਦੇਖ ਸਕਦੇ ਹੋ ਦੋਸਤੋ, ਪੂਰੀ ਟੌਪ ਦੀ ਹੈ। ਬੱਚੇ ਕਰਕੇ ਕਰਦੀ ਆ ਥੋੜਾ ਜਿਹਾ, ਬੱਚਾ ਅੰਦਰ ਬੰਨਿਆ ਹੋਇਆ ਇਹਦਾ। ਕੱਦ ਵਿੱਟ ਦੇਖ ਸਕਦੇ ਹੋ, ਬੇਲ ਦੇਖ ਸਕਦੇ ਹੋ, ਬਹੁਤ ਜ਼ਿਆਦਾ ਝੋਟੀ ਦੀ। ਤੇ ਚਲੋ ਝੋਟੀ ਦੀ ਕੱਦ ਕਾਠੀ ਦੇਖ ਸਕਦੇ ਹੋ ਦੋਸਤੋ, ਜੇ ਕਹਿ ਦਈਏ ਇੱਕ ਬੁੱਲ ਦੇ ਬਰਾਬਰ ਹੈ। ਖੜਨੀ ਦੇਖ ਸਕਦੇ ਹੋ, ਸਿੰਗਾਂ ਦੀ ਬਣਾਵਟ ਦੇਖ ਸਕਦੇ ਹੋ, ਅੱਖ ਦੇਖ ਸਕਦੇ ਹੋ, ਕਿਸੇ ਪਾਸਿਓਂ ਕੋਈ ਕਮੀ ਨਹੀਂ ਹੈਗੀ ਝੋਟੀ 'ਚ। ਕੱਦ ਬਹੁਤ ਹੈ, ਬੇਲ ਬਹੁਤ ਹੈ, ਹਵਾਨਾ ਦੇਖ ਸਕਦੇ ਹੋ, ਹਵਾਨੇ ਤੇ ਨਾੜਾਂ ਦੇਖ ਸਕਦੇ ਹੋ ਦੋਸਤੋ। ਨੇੜ ਤੋਂ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਇਹ ਬੱਲੂ ਦੋ ਦੇ ਰਿਜ਼ਲਟ ਨੇ ਦੋਸਤੋ, ਜਿਹੜੇ ਤੁਸੀਂ ਆਪਣੇ ਕੈਮਰੇ ਤੇ ਦੇਖ ਰਹੇ ਹੋ। ਬਾਕੀ ਜਦੋਂ ਇੱਧਰ ਨੂੰ ਜਾਊਗੀ ਝੋਟੀ ਇੱਕ ਵਾਰੀ ਹਵਾਨਾ ਉਦੋਂ ਦੇਖ ਲਿਓ। ਇਸ ਟਾਈਮ ਦੁਪਹਿਰ ਦਾ ਟਾਈਮ ਆ ਦੋਸਤੋ, ਉਸ ਹਿਸਾਬ ਨਾਲ ਹਵਾਨੇ ਦੀ ਜੱਜਮੈਂਟ ਕਰ ਲਿਓ। ਹਲੇ ਸ਼ਾਮ ਹੁੰਦਿਆਂ ਤੱਕ ਬਹੁਤ ਵੱਡਾ ਹਵਾਨਾ ਬਣਾ ਜਾਣਾ ਝੋਟੀ ਨੇ। ਤੇ ਬਾਕੀ ਜਿਹੜੀ ਬਾਕਮਾਲ ਗੱਲਬਾਤ ਆ ਦੋਸਤੋ, ਥਣਾਂ ਦੀ ਬਣਾਵਟ ਹੈ ਪੂਰੀ ਸੋਹਣੀ ਹੈ ਤੇ ਚਾਰੋਂ ਥਣ ਪੂਰੇ ਗੈਪ ਤੇ ਪੂਰੇ ਨਿਖੜਵੇਂ ਲੱਗੇ ਹੋਏ ਨੇ। ਝੋਟੀ ਬਿਊਟੀ ਦੇ ਵਿੱਚ ਵੀ ਬਹੁਤ ਆ ਦੋਸਤੋ, ਕੱਦ ਕਾਠ ਦੇ ਵਿੱਚ ਹੈ, ਬਿਊਟੀ ਤੇ ਮਿਲਕ ਦੀ ਲਾਈਨ ਵੀ ਹੈ ਨਾਲ। ਤੇ ਬਾਕੀ ਬਾਈ ਨੂੰ ਪੁੱਛਦੇ ਹਾਂ ਆਪਾਂ ਇਹਨੂੰ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ, ਕੀ ਗੱਲਬਾਤ ਹੈ।
ਸੁਖਦੀਪ, ਬੱਲੂ ਦੋ ਦੀ ਝੋਟੀ ਆ ਬਾਈ ਇਹ?
ਹਾਂਜੀ, ਬੱਲੂ ਟੂ ਦੀ ਹੈ ਜੀ, ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਆ ਸੂਈ ਹੋਈ ਆ। ਕਿੰਨੇ ਕੁ ਦਿਨ ਦੀ ਸੂਈ ਹੋਈ ਆ?
ਹਾਂਜੀ, ਸੂਈ ਨੂੰ ਹੋ ਗਏ ਹੋਣਗੇ ਕੋਈ ਸੱਤ ਅੱਠ ਦਿਨ, ਦਸ ਦਸ ਦਿਨ ਹੋ ਗਏ ਹੋਣਗੇ, ਦਸ ਦਿਨ ਹੋ ਗਏ ਹੋਣਗੇ।
ਸੱਤ ਅੱਠ ਦਿਨ। ਹੈ ਆਈਡੀਆ ਕੋਈ ਕਿੰਨਾ ਕੁ ਬੋਲਾ ਹੋਊ? ਹੈ ਜੀ, ਦਸ ਕੁ ਦਿਨ। ਕਿੰਨਾ ਕੁ ਬੋਲਾ ਹੋਊਗਾ ਇਸ ਟਾਈਮ?
ਇਹਦਾ ਹੋਊਗਾ ਪੰਦਰਾਂ ਕਿਲੋ ਕੋਈ।
ਪੰਦਰਾਂ ਕਿਲੋ ਦੇ ਨੇੜੇ। ਕਿੰਨੇ ਕੁ ਦੀ ਉਮੀਦ ਆ ਬਾਈ, ਕਿੰਨਾ ਕੁ ਦੁੱਧ ਕਰ ਜੂ ਐਸੂ ਇਹ?
ਉਮੀਦ ਤਾਂ ਵੇਖੋ ਸੂਈ ਗਲਤ ਆ, ਗਰਮੀ ਬਹੁਤ ਜ਼ਿਆਦਾ ਹੈ ਨਾ, ਉਮੀਦ ਹੈਗੀ ਆ ਸਤਾਰਾਂ ਅਠਾਰਾਂ ਦਾ ਕਰ ਦੂਗੀ।
ਹਾਂਜੀ, ਵੀ ਪੰਦਰਾਂ ਇਸ ਟਾਈਮ ਕਰੀ ਖੜੇ, ਸਤਾਰਾਂ ਅਠਾਰਾਂ ਦਾ ਕਰ ਹੀ ਸਕਦੀ ਆ।
ਹਾਂਜੀ, ਪੰਦਰਾਂ ਹੈਗਾ ਜੀ।
ਇਹ ਦੋਸਤੋ ਬੱਲੂ ਦੋ ਦੇ ਰਿਜ਼ਲਟ ਨੇ। ਮਿਲਕ ਲਾਈਨ ਦੇ ਵਿੱਚ ਵੀ ਚੰਗੀਆਂ ਆਉਂਦੀਆਂ ਨੇ ਝੋਟੀਆਂ ਤੇ ਬਿਊਟੀ ਦੇ ਵਿੱਚ ਵੀ ਬਹੁਤ ਸੋਹਣੀਆਂ ਆਉਂਦੀਆਂ ਨੇ। ਤੁਸੀਂ ਦੇਖ ਸਕਦੇ ਹੋ, ਬਿਲਕੁਲ ਕੁੰਡੇ ਸਿੰਗਾਂ ਦੇ ਵਿੱਚ ਹੈ, ਸੋਹਣੀ ਅੱਖ ਲੱਗੀ ਹੈ ਨੀਲੀ ਰਾਵੀ ਵਾਲੀ ਤੇ ਚਾਰੇ ਪੈਰਾਂ ਤੇ ਨਿਸ਼ਾਨ ਦੇਖ ਸਕਦੇ ਹੋ, ਮੱਥੇ 'ਚ ਬੱਲ ਹੈ ਦੋਸਤੋ, ਨੱਕ ਚਿੱਟਾ ਤੇ ਪਿਛਲੇ ਪੈਰ ਦੇਖ ਸਕਦੇ ਹੋ ਪੂਛ ਦੇ ਵਿੱਚ ਵੀ। ਤੇ ਮੇਨ ਗੱਲ ਹੈ ਜਿਹੜੀ ਦੋਸਤੋ, ਜਾਨਵਰ ਉੱਤੋਂ ਤਾਂ ਸੋਹਣੇ ਬਹੁਤ ਆ ਜਾਂਦੇ ਨੇ ਪਰ ਹਵਾਨੇ ਦੇ ਸੋਹਣੇ ਘੱਟ ਆਉਂਦੇ ਨੇ। ਇਹ ਬੱਲੂ ਦੋ ਦੇ ਵਿੱਚ ਖਾਸੀਅਤ ਹੈ ਕਿ ਬੱਚੇ ਬਿਊਟੀ ਦੇ ਵਿੱਚ ਵੀ ਬਹੁਤ ਆਉਂਦੇ ਨੇ ਤੇ ਮਿਲਕ ਦੇ ਵਿੱਚ ਵੀ ਬਹੁਤ ਆਉਂਦੇ ਨੇ। ਆ ਤੁਸੀਂ ਸਾਹਮਣੇ ਅੱਖਾਂ ਸਾਹਮਣੇ ਦੇਖ ਸਕਦੇ ਹੋ। ਤੇ ਆ ਮੈਂ ਇਹਦਾ ਹਵਾਨਾ ਇੱਕ ਵਾਰੀ ਫੇਰ ਦਿਖਾ ਦੇਣਾ। ਥਣਾਂ ਦਾ ਗੈਪ ਦੇਖ ਸਕਦੇ ਹੋ ਦੋਸਤੋ, ਕਿੰਨਾ ਗੈਪ ਹੈ। ਤਕਰੀਬਨ ਤਕਰੀਬਨ ਜੇ ਗੱਲ ਕਰਨ ਦਾ ਇੱਕ ਗਿੱਠ ਤੋਂ ਵੀ ਬਾਹਰ ਹੋਊਗਾ। ਤੇ ਬਾਕੀ ਦੁੱਧ ਦੀ ਚੰਗੀ ਉਮੀਦ ਹੈ, ਤੀਜੇ ਸੂਏ ਜਾ ਕੇ ਵੀਹ ਪਲੱਸ ਵਾਲੀ ਝੋਟੀ ਆ ਦੋਸਤੋ। ਬਾਈ ਬੱਲੂ ਦੀਆਂ ਕਈ ਝੋਟੀਆਂ ਫਾਰਮ ਤੇ?
ਹਾਂਜੀ, ਤਿੰਨ ਤਾਂ ਇੱਥੇ ਹੀ ਖੜੀਆਂ, ਇੱਕ ਇਹ ਤੇ ਇੱਕ ਇੱਧਰਲੇ ਬਾਹਰ ਪਾਸੇ।
ਅੱਛਾ ਜੀ, ਅੱਛਾ, ਜਿਹੜੀ ਆਪਾਂ ਉਹ ਪਿੱਛੇ ਇੱਕ ਡਰਾਈ ਦਿਖਾਈ ਸੀ।
ਹਾਂਜੀ, ਡਰਾਈ ਦਿਖਾਈ, ਤੇ ਇੱਕ ਜਿਹੜੀ ਛੱਪੜ 'ਚ ਬੈਠੀਆਂ ਦੋ, ਉਹ ਵੀ, ਇੱਕ ਦੋ ਬਾਹਰ ਸ਼ੈੱਡ 'ਚ ਖੜੀਆਂ, ਉਹ ਵੀ ਬੱਲੂ ਦੀਆਂ ਜੀ।
ਠੀਕ ਹੈ, ਮਤਲਬ ਕਿ ਜਿੰਨੇ ਆਪਣੇ ਬੁੱਲ ਨੇ ਸਾਰਿਆਂ ਦੇ ਰਿਜ਼ਲਟ ਬਾਈ ਚੰਗੇ ਆ ਰਹੇ ਨੇ, ਹਨਾ?
ਹਾਂਜੀ, ਇਸ ਟਾਈਮ ਜਿਹੜੇ ਇੱਥੇ ਚਾਰ ਬੁੱਲ ਆ ਜੀ, ਇਹਨਾਂ ਦੇ ਵਿੱਚੋਂ ਕੱਲਾ ਸਟਾਰ ਟੂ ਆ ਜਿਹਦੇ ਉਮਰ ਛੋਟੀ ਆ ਹਜੇ ਆਪ ਚਾਰ ਸਾਲਾਂ ਦਾ, ਬਾਕੀ ਸਟਾਰ ਹੋ ਗਿਆ ਉਹਦੀਆਂ ਵੀ ਤਿੰਨ ਚਾਰ ਝੋਟੀਆਂ ਦੁੱਧ ਤੇ ਆ ਗਈਆਂ, ਕੰਡੇ ਵਾਲੇ ਦੀਆਂ ਤਾਂ ਬੇਸ਼ੁਮਾਰ ਹੀ ਖੜੀਆਂ, ਤੇ ਬੱਲੂ ਦੀਆਂ ਵੀ ਤਕਰੀਬਨ ਜਿੱਥੇ ਸੀਮਨ ਲੱਗਾ ਸਭ ਨੇ ਸਲਾਹਿਆ ਹੀ ਆ ਕਿਸੇ ਨੇ ਵੀ ਦੁੱਧ ਲਈ ਨਹੀਂ ਕਿਸੇ ਨੇ ਹਨਾ, ਤੇ ਦੁੱਖਾਂ ਤੋਂ।
ਹਾਂਜੀ। ਅੱਛਾ ਜੀ। ਹਾਂ, ਕੰਡੇ ਵਾਲੇ ਦਾ ਅਣਗਿਣਤੀ ਆ ਗਿਆ ਬਾਈ, ਉਮਰ ਬਹੁਤ ਹੋ ਗਈ। ਅੱਛਾ, ਬੱਲੂ ਟੂ ਦੀਆਂ ਝੋਟੀਆਂ ਵੀ ਮਤਲਬ ਚੰਗੀਆਂ ਦੁੱਧ ਲੈਣ ਦੀਆਂ ਵੀ ਆਉਂਦੀਆਂ ਤੇ ਜਿਹੜਾ ਪਲੱਸ ਪੁਆਇੰਟ ਆ ਨਾਲ ਬਿਊਟੀ 'ਚ ਵੀ ਆਉਂਦੀਆਂ।
ਹਾਂਜੀ, ਕੱਦ ਕਾਠ ਬਹੁਤ ਸੋਹਣੇ ਚੰਗੇ ਆਉਂਦੇ ਆ
ਹਾਂ, ਕੱਦ ਕਾਠ ਲੰਬੀਆਂ ਬਹੁਤ ਆਉਂਦੀਆਂ, ਬੇਲ ਬਹੁਤ ਹੁੰਦੀ ਆ। ਤੇ ਬਾਈ ਥੱਲੇ ਦੀਆਂ ਝੋਟੀਆਂ, ਜਿਵੇਂ ਇਹ ਝੋਟੀਆਂ ਸਾਰੀਆਂ ਐਵੇਂ ਹੀ ਆਉਂਦੀਆਂ ਨੇ ਬੱਲੂ ਦੀਆਂ?
ਤਕਰੀਬਨ ਸਾਰੀਆਂ ਆਏ ਆ, ਕੋਈ ਇੱਕ ਅੱਧੀ ਦਾ ਮਾਂ ਦੇ ਹਿਸਾਬ ਨਾਲ ਫਰਕ ਵੀ ਪੈ ਸਕਦਾ, ਪਰ ਮੋਸਟਲੀ ਜ਼ਿਆਦਾਤਰ ਵੀ ਇੱਦਾਂ ਚੰਗੀਆਂ ਹੀ ਆਉਂਦੀਆਂ।
ਜ਼ਿਆਦਾਤਰ ਝੋਟੀਆਂ ਮਤਲਬ ਬਿਊਟੀ ਲਾਈਨ ਦੇ ਵਿੱਚ ਵੀ ਕਹਿ ਦਈਏ ਤੇ ਦੁੱਧ ਲਾਈਨ ਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਤੁਹਾਡੇ
ਹਾਂਜੀ।
ਤੁਹਾਡੇ ਏਰੀਆ ਸੀਮਨ ਇਹਦਾ?
ਹਾਂ ਬਾਈ, ਸੱਚੋ ਇੱਕ ਬੱਲੂ ਦੋ ਦਾ ਸੀਮਨ ਆਪਣੇ ਏਰੀਏ 'ਚ ਹੈ ਕਿਸੇ ਵੀਰ ਕੋਲੇ, ਸੰਗਰੂਰ ਏਰੀਏ ਦੇ ਵਿੱਚ?
ਤੁਹਾਡੇ ਏਰੀਆ 'ਚ ਜੀ ਆਪਣਾ ਅਮਰਤ ਮੁੰਡਾ ਹਨਾ, ਅਮਰਤ ਸਿੱਧੂ, ਅਮਰਤ ਸਿੱਧੂ, ਪਿੰਡ ਕਿਹੜਾ ਉਹਨਾਂ ਦਾ ਜੀ?
ਹਾਂਜੀ, ਅੰਮ੍ਰਿਤ, ਪਿੰਡ ਦੌਲੇ ਵਾਲਾ ਦੋਸਤੋ।
ਦੌਲੇ ਵਾਲਾ ਪਿੰਡ। ਉਹਨਾਂ ਕੋਲੇ ਸੀਮਨ ਹੈਗਾ ਆਪਣਾ ਇਹਦਾ, ਇਕੱਲੇ ਕੰਡੇ ਵਾਲੇ ਦਾ ਹੈ ਨਹੀਂਗਾ ਕਿਉਂਕਿ ਇਹਦਾ ਤਿਆਰ ਨਹੀਂ ਹੋਇਆ ਇਹ, ਲੰਡੇ ਦਾ ਵੀ ਆ, ਸਟਾਰ ਦਾ, ਸਟਾਰ ਟੂ ਦਾ ਤੇ ਬੱਲੂ ਦਾ, ਉਹਨਾਂ ਕੋਲੋਂ ਮਿਲ ਜੂਗਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਦੋਸਤੋ ਬੱਲੂ ਦੋ ਦਾ, ਸਟਾਰ ਦਾ, ਕੰਡੇ ਵਾਲੇ ਦਾ, ਤਿੰਨ ਬੁੱਲਾਂ ਦੇ ਸੀਮਨ ਬਾਈ ਕੋਲ ਅਵੇਲੇਬਲ ਨੇ ਤੇ ਇੱਕ ਦਾ ਸੀਮਨ ਹੈ ਨਹੀਂਗਾ।
ਹਾਂਜੀ,
ਤੇ ਬਾਈ ਦਾ ਨੰਬਰ ਬੋਲ ਦੋਗੇ ਜੀ?
ਅਮਰਤ, ਉਹ ਤੁਸੀਂ ਮੈਂਸ਼ਨ ਕਰ ਦਿਓ ਉਸ ਤੋਂ ਬਾਅਦ।
ਹਾਂ, ਅੰਮ੍ਰਿਤ ਦਾ ਨੰਬਰ ਜਿਹਨਾਂ ਕੋਲ। ਠੀਕ ਹੈ ਜੀ। ਉਹ ਦੋਸਤੋ ਜਿਹੜੇ ਵੀ ਸੰਗਰੂਰ ਦੇ ਵਿੱਚ, ਸੰਗਰੂਰ ਸੁਨਾਮ ਦੇ ਨੇੜੇ, ਉਸੇ ਵੀਰ ਕੋਲੇ ਆਪਣਾ ਸੀਮਨ?
ਹਾਂਜੀ, ਉਸੇ ਕੋਲੇ ਆ ਜੀ।
ਠੀਕ ਆ ਦੋਸਤੋ, ਬਾਈ ਅੰਮ੍ਰਿਤ ਕੋਲੇ ਆ। ਅੰਮ੍ਰਿਤ ਸਿੱਧੂ ਆਪਣੇ ਨਾਲ ਹੀ ਰਹਿੰਦਾ ਦੋਸਤੋ, ਆਪਣੇ ਪਿੰਡ ਦੇ ਨਾਲ ਹੀ ਦੌਲੇ ਵਾਲਾ ਪਿੰਡ ਹੈ, ਉੱਥੇ ਬਾਈ ਰਹਿੰਦਾ। ਤੇ ਬਾਈ ਕੋਲੇ ਤਿੰਨੇ ਝੋਟੇ ਜਿਹੜੇ ਬਾਈ ਨੇ ਦੱਸਿਆ ਉਹਨਾਂ ਦਾ ਸੀਮਨ ਅਵੇਲੇਬਲ ਹੈ ਤੇ ਨੰਬਰ ਉਹਦਾ ਮੈਂ ਸਕਰੀਨ ਤੇ ਲਾ ਦੂੰਗਾ। ਜਿਹੜੇ ਵੀਰ ਨੇ ਇਹਨਾਂ ਤਿੰਨੇ ਝੋਟਿਆਂ ਦਾ ਸੀਮਨ ਆਪਣੇ ਏਰੀਏ 'ਚ ਸੁਨਾਮ ਸੰਗਰੂਰ ਦੇ ਨੇੜੇ ਦੋਸਤੋ ਲੈਣਾ ਹੋਵੇ, ਭਵਾਨੀਗੜ੍ਹ ਵਗੈਰਾ ਇੱਧਰੋਂ ਵੀ ਬਾਈ ਆ ਕੇ ਲਿਜਾ ਸਕਦੇ ਨੇ। ਸੁਨਾਮ ਤੋਂ ਗੱਲ ਕਰਾਂ ਬਾਈ ਦਾ ਦੌਲੇਵਾਲ ਪਿੰਡ ਦੋਸਤੋ, ਸੁਨਾਮ ਤੋਂ ਪੰਦਰਾਂ ਕਿਲੋਮੀਟਰ ਜਿਹੜਾ ਬਰੇਟਿਆਂ ਨੂੰ ਰੋਡ ਜਾਂਦਾ ਉਹਦੇ ਤੇ ਰਹਿ ਜਾਂਦਾ ਦੋਸਤੋ, ਉਗਰਾਹਾਂ ਪਿੰਡ ਦੇ ਨਾਲ। ਉਹ ਬਾਈ ਕੋਲੇ ਤਿੰਨੇ ਝੋਟਿਆਂ ਦਾ ਸੀਮਨ ਅਵੇਲੇਬਲ ਆ ਦੋਸਤੋ, ਉਹ ਬਾਈ ਤੋਂ ਓਰੀਜਨਲ ਸੀਮਨ ਮਿਲੂਗਾ ਇਹਨਾਂ ਦਾ। ਬਾਕੀ ਸੁਖਦੀਪ ਬਾਈ ਨੇ ਦੱਸਿਆ ਤੇ ਨੰਬਰ ਮੈਂ ਉਹਦਾ ਬਾਈ ਦਾ ਸਕਰੀਨ ਤੇ ਲਾ ਦੂੰਗਾ, ਉਹਦੇ ਨਾਲ ਗੱਲਬਾਤ ਕਰਕੇ ਤੁਸੀਂ ਇਹਨਾਂ ਝੋਟਿਆਂ ਦਾ ਸੀਮਨ ਉਸ ਬਾਈ ਤੋਂ ਲੈ ਸਕਦੇ ਹੋ। ਬਾਕੀ ਵੀਡੀਓ ਨਾਲ ਐਂਡ ਤੱਕ ਜੁੜਨ ਵਾਸਤੇ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।